ਕਈ ਦਿਨਾਂ ਤੋਂ ਲੈ ਕੇ ਟੀਵੀ ਦੇ ਵਿੱਚ, ਤੁਹਾਡੇ ਮਾਧਿਅਮ ਦੇ ਰਾਹੀਂ ਸੋਸ਼ਲ ਮੀਡੀਆ ਦੇ ਉੱਤੇ ਮਤਲਬ ਬੜੀਆਂ ਪਾਣੀ ਦਾ ਜਿਹੜਾ ਭਿਆਨਕ ਮੰਜ਼ਰ ਦੇਖ ਰਹੇ ਹਾਂ ਅਸੀਂ। ਬੜੀ ਤਬਾਹੀ ਮਚਾਈ ਹੋਈ ਹੈ ਬਿਆਸ ਦਰਿਆ ਨੇ ਤੇ ਸਤਲੁਜ ਦਰਿਆ ਨੇ। ਦੇ ਮਤਲਬ ਇਹਦੀ ਲਪੇਟ ਦੇ ਵਿੱਚ ਆਏ ਵੇ ਆ। ਉਹਨਾਂ ਲੋਕਾਂ ਤੱਕ ਅਸੀਂ ਕੋਈ ਸਮੱਗਰੀ ਆ ਜਿਹੜੀ, ਉਹ ਭਾਵੇਂ ਹਰਾ ਚਾਰਾ ਹੋਵੇ, ਭਾਵੇਂ ਅਚਾਰ ਦੀਆਂ ਗੰਢਾਂ ਹੋਣ, ਭਾਵੇਂ ਜੋ ਲੋਕਾਂ ਨੂੰ ਪੁੱਛ ਕੇ ਵੀ ਕੀ ਤੁਹਾਨੂੰ ਚਾਹੀਦਾ।
ਹਰੀਕੇ ਹੈਡ ਤੇ ਅਸੀਂ ਇਸ ਵੇਲੇ ਮੌਜੂਦ ਆ। ਕੈਮਰਾਮੈਨ ਸਾਥੀ ਨੂੰ ਕਹਾਂਗਾ ਤਸਵੀਰ ਜਿਹੜੀ ਆ ਦਰਿਆ ਦੀ ਵਿਖਾਈ ਜਾਵੇ, ਪਾਣੀ ਦੇ ਵਹਾਅ ਦੀ ਵਿਖਾਈ ਜਾਵੇ। ਸੁਲਤਾਨਪੁਰ ਲੋਧੀ ਤੋਂ ਲੈ ਕੇ ਜੇ ਗੱਲ ਕੀਤੀ ਜਾਵੇ ਕਿ ਇੱਧਰ ਪੱਟੀ ਹਲਕੇ, ਖਡੂਰ ਸਾਹਿਬ ਹਲਕੇ ਦੀ ਜਿਹੜੇ ਆ ਪਿੰਡਾਂ ਨੂੰ ਮਾਰ ਇਸ ਪਾਣੀ ਦੀ ਪਈ ਆ। ਸਾਡੇ ਨਾਲ ਕਿਸਾਨ ਆਗੂ ਮੌਜੂਦ ਨੇ, ਗੱਲਬਾਤ ਕਰ ਲੈਂਦੇ ਆ। ਬੜੀ ਦੂਰੋਂ ਸੇਵਾ ਕਰਨ ਦੇ ਲਈ ਪਹੁੰਚੇ ਨੇ, ਇੰਨੀ ਗੱਲ ਮੈਂ ਦੱਸ ਦੇਵਾਂ। ਜੀ ਹਾਂ, ਬਠਿੰਡੇ ਵਾਲੀ ਸਾਈਡ ਤੋਂ ਇਹ ਜਥੇਬੰਦੀ ਸੇਵਾ ਕਰਨ ਦੇ ਲਈ ਪਹੁੰਚੀ ਆ। ਪਹਿਲਾਂ ਇਹਨਾਂ ਨੇ ਜਾਇਜ਼ਾ ਲੈਣਾ ਹੈ ਕਿ ਕਿਹੜੇ ਪਿੰਡ ਜਿਹੜੇ ਨੇ ਪਾਣੀ ਨਾਲ ਪ੍ਰਭਾਵਿਤ ਨੇ, ਫਿਰ ਉੱਥੇ ਪਸ਼ੂਆਂ ਦਾ ਚਾਰਾ ਪਹੁੰਚਾਉਣ ਦੀ ਇਹਨਾਂ ਦੀ ਕੋਸ਼ਿਸ਼ ਹੈ। ਕਮੈਂਟ ਬਾਕਸ ਦੇ ਵਿੱਚ ਤੁਸੀਂ ਨੰਬਰ ਵੀ ਲਿਖ ਸਕਦੇ ਹੋ। ਸਭ ਤੋਂ ਪਹਿਲਾਂ ਸਾਡੇ ਚੈਨਲ ਤੇ ਸਰ ਤੁਹਾਡਾ ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ ਤੇ ਤੁਹਾਡੇ ਮਾਧਿਅਮ ਦੇ ਰਾਹੀਂ ਸੁਣ ਰਹੇ ਜਿਹੜੇ ਤੁਹਾਡੇ ਸਰੋਤੇ ਆ, ਜਿਹੜੇ ਆਪਣੇ ਚੈਨਲ ਨਾਲ ਜੁੜੇ ਹੋਏ ਲੋਕ ਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਿਹੜੇ ਪਿੰਡ ਤੋਂ ਆਏ ਸਰ ਤੁਸੀਂ?
ਅਸੀਂ ਪਿੰਡ ਜੇਠੂਕੇ, ਜ਼ਿਲ੍ਹਾ ਬਠਿੰਡਾ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ ਤੇ ਜ਼ਿਲ੍ਹਾ ਦਾ ਸੀਨੀਅਰ ਮੀਤ ਪ੍ਰਧਾਨ ਮੈਂ ਬਲਵਿੰਦਰ ਸਿੰਘ ਜੇਠੂਕੇ।
ਪਾਣੀ ਆਇਆ ਹੋਇਆ ਇੱਧਰ, ਬਹੁਤ ਸਾਰੇ ਇਲਾਕੇ ਪੰਜਾਬ ਦੇ ਪਿੰਡ ਇੱਧਰ ਪ੍ਰਭਾਵਿਤ ਨੇ। ਕੀ ਸੇਵਾ ਪਹੁੰਚਾਉਣ ਦਾ ਮਨਸ਼ਾ ਹੈ, ਕੀ ਕਹਿਣਾ ਚਾਹੋਗੇ? ਹਰੀਕੇ ਹੈਡ ਦਾ ਪਾਣੀ ਦਾ ਪੱਧਰ ਵੀ ਵਧਿਆ ਹੈ।
ਅਸੀਂ ਕਈ ਦਿਨਾਂ ਤੋਂ ਲੈ ਕੇ ਟੀਵੀ ਦੇ ਵਿੱਚ, ਤੁਹਾਡੇ ਮਾਧਿਅਮ ਦੇ ਰਾਹੀਂ ਸੋਸ਼ਲ ਮੀਡੀਆ ਦੇ ਉੱਤੇ ਮਤਲਬ ਬੜੀਆਂ ਪਾਣੀ ਦਾ ਜਿਹੜਾ ਭਿਆਨਕ ਮੰਜ਼ਰ ਦੇਖ ਰਹੇ ਹਾਂ ਅਸੀਂ। ਬੜੀ ਤਬਾਹੀ ਮਚਾਈ ਹੋਈ ਹੈ ਬਿਆਸ ਦਰਿਆ ਨੇ ਤੇ ਸਤਲੁਜ ਦਰਿਆ ਨੇ ਪਿੰਡਾਂ ਦੇ ਵਿੱਚ। ਅਸੀਂ ਉਹਨਾਂ ਪਿੰਡਾਂ ਦੇ ਵਿੱਚ ਲੋਕਾਂ ਨੂੰ ਅਪੀਲ ਕਰਦੇ ਦੇਖਿਆ ਵੀ ਸਾਨੂੰ ਕੋਈ ਲੋੜ ਨਹੀਂ ਹੈਗੀ, ਸਾਡੇ ਪਸ਼ੂਆਂ ਨੂੰ ਬਚਾਇਆ ਜਾਵੇ। ਤੇ ਸਾਡਾ ਮਨ ਵੀ ਪਸੀਸਿਆ ਗਿਆ। ਅਸੀਂ ਸੋਚਿਆ ਯਾਰ ਠੀਕ ਆ, ਜੇ ਅੱਜ ਸਾਡੇ ਭਰਾ ਉੱਧਰ ਡੁੱਬ ਰਹੇ ਆ ਤਾਂ ਸਾਡਾ ਫਰਜ਼ ਬਣਦਾ ਅਖਲਾਕੀ ਤੌਰ ਤੇ ਵੀ ਜਿੱਥੇ ਹੋਰ ਸੰਸਥਾਵਾਂ ਲੱਗੀਆਂ ਹੋਈਆਂ ਤਾਂ ਸਾਡਾ ਅਸੀਂ ਵੀ ਕਹਿੰਦੇ ਆ ਵੀ ਯਾਰ ਅਸੀਂ ਵੀ ਕਿਸਾਨਾਂ ਦੇ ਪੁੱਤ ਆ, ਸਾਡੇ ਕਿਸਾਨ ਡੁੱਬ ਰਹੇ ਆ, ਮਜ਼ਦੂਰ ਡੁੱਬ ਰਹੇ ਆ, ਉਹਨਾਂ ਨੂੰ ਕਿਵੇਂ ਨਾ ਕਿਵੇਂ ਕਰਕੇ ਰਾਹਤ ਸਮੱਗਰੀ ਜਿਹੜੀ ਪਹੁੰਚਾਈ ਜਾਵੇ। ਅੱਜ ਅਸੀਂ ਇਹ ਵੇਖਣ ਆਏ ਆ, ਜਾਇਜ਼ਾ ਲੈਣ ਆਏ ਵੀ ਅਸਲ ਦੇ ਵਿੱਚ ਹੜ੍ਹ ਪ੍ਰਭਾਵਿਤ ਨਾਲ ਕਿਹੜੇ ਪਿੰਡ ਜ਼ਿਆਦੇ ਉਹ ਆ, ਕਿਹੜੇ ਲੋਕ ਜ਼ਿਆਦੇ ਮਤਲਬ ਇਹਦੀ ਲਪੇਟ ਦੇ ਵਿੱਚ ਆਏ ਵੇ ਆ। ਉਹਨਾਂ ਲੋਕਾਂ ਤੱਕ ਅਸੀਂ ਕੋਈ ਸਮੱਗਰੀ ਆ ਜਿਹੜੀ, ਉਹ ਭਾਵੇਂ ਹਰਾ ਚਾਰਾ ਹੋਵੇ, ਭਾਵੇਂ ਅਚਾਰ ਦੀਆਂ ਗੰਢਾਂ ਹੋਣ, ਭਾਵੇਂ ਜੋ ਲੋਕਾਂ ਨੂੰ ਪੁੱਛ ਕੇ ਵੀ ਕੀ ਤੁਹਾਨੂੰ ਚਾਹੀਦਾ, ਉਹ ਲੋਕਾਂ ਤੱਕ ਅਸੀਂ ਪਹੁੰਚਾਉਣ ਦੀ ਕੋਸ਼ਿਸ਼ ਕਰਾਂਗੇ। ਅੱਜ ਇਹੀ ਜਾਇਜ਼ਾ ਲੈਣ ਆਏ ਹਾਂ ਅਸੀਂ।
ਮੰਤਰੀ ਨੇ ਜਿਹੜੇ ਸਰਕਾਰ ਦੇ, ਉਹ ਲਗਾਤਾਰ ਬੋਲ ਰਹੇ ਨੇ, ਸੇਵਾ ਵੀ ਕਰ ਰਹੇ ਨੇ। ਬੇਸ਼ੱਕ ਸਰਕਾਰ ਦੇ ਨਾਲ ਕਈ ਰੋਕੇ ਨੇ ਕਿਸਾਨਾਂ ਦੇ। ਕੀ ਕਹਿਣਾ ਚਾਹੋਗੇ? ਕਾਰ ਸੇਵਾ ਸੰਪਰਦਾਇ ਦੇ ਵਿੱਚ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਸਾਰੀਆਂ ਪਾਰਟੀਆਂ ਦੇ ਲੋਕ ਨੁਮਾਇੰਦੇ ਪਹੁੰਚੇ।
ਜਿਹੜਾ ਇਹ ਕਾਰਜ ਹੁੰਦਾ ਨਾ, ਜਦੋਂ ਕੋਈ ਵਿਪਤਾ ਪੈਂਦੀ ਆ, ਉਦੋਂ ਕੋਈ ਪਾਰਟੀਬਾਜ਼ੀ ਨਹੀਂ ਹੁੰਦੀ। ਉਦੋਂ ਅਸਲ ਦੇ ਵਿੱਚ ਸਾਡਾ ਪਹਿਲਾ ਫਰਜ਼ ਇਹ ਬਣ ਜਾਂਦਾ ਹੁੰਦਾ ਮਨੁੱਖਤਾ ਨੂੰ ਬਚਾਉਣਾ, ਸਾਡੇ ਜਿਹੜੇ ਪਸ਼ੂ ਧਨ ਹੈ ਉਹਨਾਂ ਦਾ, ਲੋਕਾਂ ਦਾ, ਕਿਸਾਨਾਂ ਦਾ, ਮਜ਼ਦੂਰਾਂ ਦਾ, ਉਹਨੂੰ ਬਚਾਉਣਾ, ਕਿਉਂਕਿ ਜੇ ਆਪਾਂ ਪਾਰਟੀਆਂ 'ਚ ਉਲਝੇ ਰਹੇ ਤਾਂ ਵੱਡਾ ਨੁਕਸਾਨ ਹੋ ਜਾਂਦਾ ਹੈ। ਤੋ ਅੱਜ ਵੀ ਸਾਨੂੰ ਪਤਾ ਵੀ ਜਿਹੜੀਆਂ ਗੁਰਦੁਆਰਾ ਸਾਹਿਬ ਦੀਆਂ ਸੰਪਰਦਾਵਾਂ ਨੇ, ਕਾਰ ਸੇਵਾ ਵਾਲੇ ਬਾਬਾ ਸੁੱਖਾ ਸਿੰਘ ਜੀ ਸਰਹਾਲੀ ਵਾਲੇ ਆ, ਉਹ ਭਾਵੇਂ ਬਾਹਰ, ਤੁਸੀਂ ਦੱਸਿਆ, ਤੁਹਾਨੂੰ ਪਤਾ ਲੱਗਿਆ ਵੀ ਬਾਹਰ ਬੈਠੇ ਆ, ਪਰ ਉਹਨਾਂ ਦੀ ਸੰਗਤ ਪਹੁੰਚ ਰਹੀ ਹੈ, ਲੋਕ ਪਹੁੰਚ ਰਹੇ ਨੇ, ਖਾਲਸਾ ਏਡ ਪਹੁੰਚ ਰਹੀ ਹੈ। ਪਰ ਸਰਕਾਰ ਨਾਲ ਗਿਲਾ, ਸਰਕਾਰ ਦਾ ਜਿਹੜਾ ਮੁੱਖ ਮੰਤਰੀ ਆ ਭਗਵੰਤ ਸਿੰਘ ਮਾਨ, ਹਾਲੇ ਤੱਕ ਉਹਨਾਂ ਦਾ ਕੋਈ ਇਹਦੇ ਤੇ ਕਮੈਂਟ ਨਹੀਂ ਆਇਆ ਵੀ ਕੀ ਕਰਦੇ ਆ ਅਸੀਂ, ਕੀ ਕਰਨਾ ਚਾਹੁੰਦੇ ਆ। ਪਹਿਲਾਂ ਬੜਾ ਕਿਹਾ ਉਹਨਾਂ ਨੇ 2023 ਦੇ ਵਿੱਚ ਵੀ ਮੁਰਗੀ ਮਰੀ ਦਾ ਮੁਆਵਜ਼ਾ ਦੇ ਦਿਆਂਗੇ, ਤੇ ਨਾ ਮੁਰਗੀ ਮਰੀ ਦਾ ਮੁਆਵਜ਼ਾ ਉਦੋਂ ਮਿਲਿਆ ਤੇ ਹੁਣ ਵੀ ਮੈਨੂੰ ਲੱਗਦਾ ਕੋਈ ਆਸ ਨਹੀਂ। ਇਹ ਤਾਂ ਬਾਬੇ ਨਾਨਕ ਵਾਲੀ ਵਿਚਾਰਧਾਰਾ ਤੇ ਸਾਨੂੰ ਤੁਰਨਾ ਪੈਣਾ ਹੈ। ਆਸਾ ਵਾਸਾ ਦੀ ਵਾਰ ਦੇ ਵਿੱਚ ਬਾਬਾ ਨਾਨਕ ਜੀ ਕਹਿੰਦੇ ਨੇ, ਆਪਣੇ ਹੱਥੀਂ ਆਪਣਾ ਆਪੇ ਹੀ ਕਾਜ ਸਵਾਰੀਐ। ਇਹ ਮਤਲਬ ਕਾਜ ਆ ਜਿਹੜਾ, ਇਹ ਲੋਕਾਂ ਦਾ ਕਾਜ ਹੈ, ਇਹ ਆਪਾਂ ਨੂੰ ਆਪ ਰਲ ਮਿਲ ਕੇ ਸਵਾਰਨਾ ਪੈਣਾ ਹੈ। ਸਰਕਾਰ ਜੋ ਕਰੂਗੀ ਦੇਖੀ ਜਾਊਗੀ, ਤੇ ਕੇਂਦਰ ਸਰਕਾਰ ਤੇ ਪੰਜਾਬ ਸਰਕਾਰ ਜ਼ਰੂਰ ਹੈ ਵੀ ਬਾਂਹ ਫੜਨੀ ਚਾਹੀਦੀ ਇਹਨਾਂ ਲੋਕਾਂ ਦੀ।
ਅੰਤ ਵਿੱਚ ਸਮੇਂ ਦੇ ਵਿੱਚ ਜ਼ਰੂਰ ਦੱਸਿਓ ਕਿ ਇਹਨਾਂ ਦੇ ਲਈ ਪ੍ਰਬੰਧ, ਵੈਸੇ ਤਾਂ ਕਿਸੇ ਦਰਿਆਵਾਂ ਨੂੰ ਬੰਨ੍ਹ ਨਹੀਂ ਲੱਗੇ, ਸਿਰਫ ਜਿਹੜੇ ਪ੍ਰਭਾਵ ਜਾ ਸਕਦੀ ਹੈ।
ਦੇਖੋ, ਮਦਦ ਸਰਕਾਰਾਂ ਕੋਲੇ ਕੋਈ ਤੋੜ ਨਹੀਂ ਹੁੰਦਾ, ਸਰਕਾਰਾਂ ਕੋਲੇ ਕੋਈ ਘਾਟ ਨਹੀਂ ਹੁੰਦੀ, ਬੜਾ ਕੁਝ ਹੁੰਦਾ ਸਰਕਾਰਾਂ ਕੋਲੇ ਜੇ ਕਰਨਾ ਚਾਹਣ। ਥੋੜ੍ਹਾ ਜਿਹਾ ਉਹ ਆਪਣੇ ਵਾਲੇ ਪਾਸਿਓਂ ਜਿਹੜਾ ਖਜ਼ਾਨਾ ਹੈ, ਜੇ ਇਹਦੇ ਦਰਿਆਵਾਂ ਵਾਲੇ ਪਾਸੇ ਨੂੰ ਮੋੜ ਲੈਣ, ਸਮਾਂ ਰਹਿੰਦੇ ਇਹਦੇ ਜਿਹੜੇ ਕਿਨਾਰੇ ਆ ਉਹਨਾਂ ਨੂੰ ਮਤਲਬ ਤਕੜੇ ਕੀਤਾ ਜਾਵੇ, ਜਿਹੜੇ ਮਤਲਬ ਕੋਈ ਅਨਲੀਗਲ ਕਿਸੇ ਪਾਸੋਂ ਕੋਈ ਰੁਕਿਆ ਹੋਇਆ ਉਹਨੂੰ ਰੋਕਿਆ ਜਾਵੇ। ਮਤਲਬ ਇਸ ਤਰ੍ਹਾਂ ਕਰਕੇ ਸਰਕਾਰਾਂ ਬਹੁਤ ਕੁਝ ਕਰ ਸਕਦੀਆਂ, ਪਰ ਜਦੋਂ ਸਰਕਾਰਾਂ ਨੇ ਇਹ ਕੰਮ ਕਰਨਾ ਨਹੀਂ, ਇਹ ਤਾਂ ਲੋਕਾਂ ਨੂੰ ਫਿਰ ਆਪ ਹੀ ਕਰਨਾ ਪੈਣਾ ਹੈ। ਤੇ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ ਵੀ ਸਮਾਂ ਰਹਿੰਦਿਆਂ ਇਹ ਜਿਹੜੀਆਂ ਚੀਜ਼ਾਂ ਦਾ ਖਿਆਲ ਕਰਿਆ ਕਰੋ। ਬਹੁਤ ਜ਼ਿਆਦਾ 50-60 ਪਿੰਡ ਹੈ ਅੱਜ ਪਾਣੀ ਦੀ ਲਪੇਟ ਦੇ ਵਿੱਚ ਆਏ ਹੋਏ ਆ, ਘਰਾਂ 'ਚ ਪਾਣੀ ਵੜਿਆ ਹੋਇਆ। ਸਰਕਾਰ ਨੂੰ ਕਹਿੰਦੇ ਆ ਵੀ ਚੰਡੀਗੜ੍ਹ ਤੋਂ ਬਾਹਰ ਨਿਕਲੋ, ਐਡਾਂ ਤੋਂ ਬਾਹਰ ਨਿਕਲੋ, ਆ ਕੇ ਇਹਨਾਂ ਲੋਕਾਂ ਦੀ, ਦੁਖਿਆਰਿਆਂ ਦੀ ਬਾਂਹ ਫੜੋ। ਉਹਨਾਂ ਤੱਕ ਜਿਹੜਾ ਕੋਈ ਸਹਾਇਤਾ ਹੈਗੀ, ਚਾਹੇ ਉਹ ਪੈਸੇ ਦੇ ਰੂਪ 'ਚ ਹੈ, ਚਾਹੇ ਉਹ ਰਾਸ਼ਨ ਦੇ ਰੂਪ 'ਚ ਹੈ, ਉਹ ਪੁੱਜਦੀ ਕਰੋ। ਅਸੀਂ ਲੱਗੇ ਹੋਏ ਹਾਂ।
ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਕਿਸਾਨ ਆਗੂ ਨੇ, ਬਠਿੰਡੇ ਤੋਂ ਆਏ ਨੇ ਤੇ ਬੜੇ ਵਿਸਥਾਰ ਦੇ ਨਾਲ ਸਮਝਾਇਆ। ਅਸੀਂ ਉਰੇ ਤਸਵੀਰ ਲੈਣ ਲਈ ਰੁਕੇ ਸੀ ਪਾਣੀ ਦੀ ਕਿ ਅੱਜ ਪਾਣੀ ਦਾ ਪੱਧਰ ਕਿੰਨਾ ਹੈ, ਲੇਕਿਨ ਉੱਥੇ ਸਾਨੂੰ ਮਿਲੇ ਅਤੇ ਉਹਨਾਂ ਨੇ ਆਪਣੇ ਜਿਹੜਾ ਮਾਧਿਅਮ, ਸਾਡੇ ਚੈਨਲ ਦੇ ਮਾਧਿਅਮ ਰਾਹੀਂ ਆਪਣੇ ਵਿਚਾਰ ਨੇ ਜਿਹੜੇ ਹੁਣ ਇੱਧਰ ਪਿੰਡਾਂ ਦੇ ਜਾਣਗੇ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਅਤੇ ਤੁਸੀਂ ਬਣੇ ਰਹੋ ਸਾਡੇ ਨਾਲ, ਹਰ ਕਵਰੇਜ ਤੁਹਾਡੇ ਤੱਕ ਪਹੁੰਚਾਉਂਦੇ ਰਵਾਂਗੇ। ਕੈਮਰਾ ਪਰਸਨ ਜਸਵੀਰ ਸਿੰਘ ਦੇ ਨਾਲ ਮੈਂ ਦਲਜੀਤ ਸਿੰਘ, Great Punjab TV.